ਬੇਹੱਦ ਇਸ ਗਰਮੀ ਦੇ ਮੌਸਮ 'ਚ ਜਿੱਥੇ ਹਲਕੇ ਜਿਹੇ ਮੀਂਹ ਨੇ ਠੰਡਕ ਵਰਸਾਈ ਆ, ਉੱਥੇ ਲੁਧਿਆਣਾ ਪੱਛਮੀ ਦਾ ਅਖਾੜਾ ਹਲੇ ਵੀ ਪੂਰੀ ਤਰ੍ਹਾਂ ਗਰਮ ਆ। ਇੱਕ ਦਿਨ ਰਹਿ ਗਿਆ, ਕੱਲ ਨੂੰ ਵੋਟਾਂ ਨੇ ਤੇ ਕੱਲ ਨੂੰ ਇੱਕ ਪਾਸਾ ਹੋ ਜਾਣਾ। ਸਾਰੇ ਉਮੀਦਵਾਰ ਪੂਰਾ ਜ਼ੋਰ ਲਾ ਚੁੱਕੇ ਨੇ। ਅ, ਅਖੀਰਲੇ ਪੜਾਅ ਦੇ ਵਿੱਚੋਂ ਜਿਹੜਾ ਹੈਗਾ ਇਹ ਟਾਈਮ ਲੰਘ ਰਿਹਾ ਹੈਗਾ, ਕਿਉਂਕਿ ਅਖੀਰਲਾ ਜਿਹੜਾ ਪੜਾਅ ਹੁੰਦਾਗਾ ਉਸ ਦੇ ਵਿੱਚ ਬਹੁਤ ਕੁਝ ਹੋਣਾ ਹੁੰਦਾ, ਬਹੁਤ ਸਾਰੇ ਸਮੀਕਰਨ ਬਦਲਨੇ ਹੁੰਦੇ ਆ। ਪਰ ਲੋਕਾਂ ਦਾ ਕੀ ਕਹਿਣਾ ਹੈ, ਲੋਕਾਂ ਦੀ ਕੀ ਭਾਖਿਆ, ਲੋਕਾਂ ਦੇ ਵਿੱਚ ਓਪੀਨੀਅਨ ਕਿਹੋ ਜਿਹੇ ਨੇ, ਕਿਹੜਾ ਉਮੀਦਵਾਰ ਕਿਹੜੇ ਵਾਅਦੇ ਲੈ ਕੇ ਆਇਆ, ਕਿਹੜੇ ਜਿਹੜੇ ਇਸ ਤੋਂ ਪਹਿਲਾਂ ਮੰਤਰੀ ਜਾਂ ਐਮਪੀ ਜਾਂ ਐਮਐਲਏ ਰਹੇ ਨੇ ਉਹਨਾਂ ਦਾ ਕਿਹੋ ਜਿਹਾ ਰਿਹਾ ਪ੍ਰਭਾਵ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਸਰਕਾਰ ਦੇ ਕੰਮ ਕਿਹੋ ਜਿਹੇ ਰਹੇ, ਆਪਾਂ ਇਹਨਾਂ ਦੇ ਉੱਪਰ ਵੀ ਨਜ਼ਰ ਮਾਰਾਂਗੇ। ਇੱਧਰ ਕੁਝ ਸੱਜਣ ਬੇਲੀ ਲੋਕਲ ਜਿਹੜੇ ਨੇ ਉਹ ਵੀਰ ਖੜੇ ਨੇ, ਆਪਾਂ ਸਾਰਿਆਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਇੱਕ ਦਿਨ ਬਾਕੀ ਆ। ਭਾਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ ਜੀ?
ਠੀਕ ਹੈ ਜੀ, ਵਧੀਆ।
ਇੱਥੋਂ ਹੀ ਲੋਕਲ ਹੀ ਹੋ?
ਹਾਂਜੀ, ਲੋਕਲ ਹੀ ਲੁਧਿਆਣੇ।
ਅੱਛਾ, ਇੱਕ ਦਿਨ ਰਹਿ ਗਿਆ, ਕੱਲ ਨੂੰ ਵੋਟਾਂ ਨੇ, ਕੁਛ ਕੁ ਘੰਟੇ ਹੀ ਰਹਿ ਗਏ, ਦਿਨ ਵੀ ਨਹੀਂ ਕਹਿ ਸਕਦੇ ਹਾਂ। ਕੀ ਲੱਗਦਾ, ਵੈਸੇ ਮੌਸਮ ਠੰਡਾ ਹੋ ਗਿਆ ਪਰ ਅਖਾੜਾ ਗਰਮ ਆ।
ਹਾਂਜੀ, ਸਾਡਾ ਤਾਂ ਭਾਜੀ ਹਲੇ ਇੰਟਰਸਟ ਜਿਹਾ ਹੈ ਨਹੀਂ ਇੱਧਰ, ਹੁਣ ਪਤਾ ਨਹੀਂ ਹਲੇ ਜ਼ਿਆਦਾ ਇੱਥੇ ਰਹੀਦਾ ਨਹੀਂ, ਗੁਰਦੁਆਰੇ ਕੰਮ ਕਰਦੇ।
ਮਤਲਬ ਵੋਟਾਂ ਪਾਉਣ 'ਚ ਵੀ ਇੰਟਰਸਟ ਨਹੀਂ ਹੈ?
ਹਾਂਜੀ।
ਵੋਟਾਂ ਪਾਉਣ 'ਚ ਵੀ ਨਹੀਂ ਇੰਟਰਸਟ?
ਵੋਟਾਂ ਤਾਂ ਪਾਵਾਂਗੇ ਜੀ। ਅਸੀਂ ਤਾਂ ਲੋਕਲ ਨਹੀਂ ਨਾ, ਸਾਡੀ ਤਾਂ ਆਪਾਂ ਊਂ ਕੰਮ ਕਰਦੇ ਹਾਂ ਇੱਥੇ।
ਜੀ।
ਸਾਡੀ ਤਾਂ ਵੋਟ ਇੱਥੇ ਪੈਣੀ ਨਹੀਂ, ਲੁਧਿਆਣੇ 'ਚ ਹੀ ਪੈਣੀਆਂ ਨੇ, ਬਾਹਰ ਤਾਂ ਨੀ, ਪਿੰਡਾਂ 'ਚ ਤਾਂ ਨਹੀਂ ਪੈਣੀਆਂ।
ਹੂੰ ਹੂੰ ਨਹੀਂ, ਪਿੰਡਾਂ 'ਚ ਨਹੀਂ।
ਲੁਧਿਆਣੇ 'ਚ ਹੀ।
ਉਂਝ ਸਰਕਾਰ ਦੇ ਕੰਮ ਕਿਵੇਂ ਲੱਗੇ ਸਾਢੇ ਤਿੰਨ ਸਾਲ?
ਹਾਂ, ਲੁਧਿਆਣੇ 'ਚ। ਹਾਂ, ਆਮ ਆਦਮੀ ਪਾਰਟੀ ਦੇ ਠੀਕ ਹੈ ਵੀਰੇ, ਕੁਛ ਠੀਕ ਨੇ, ਕੁਛ ਗਲਤ ਵੀ ਨੇ, ਹਨਾ ਵੀ ਹੁਣ।
ਹੂੰ ਖੁਸ਼ ਜੇ ਨਹੀਂ ਲੱਗਦੇ।
ਕੁਛ ਤਾਂ ਤੁਹਾਨੂੰ ਪਤਾ ਹੀ ਹੈ ਵੀਰੇ, ਇੱਦਾਂ ਹੀ ਆ।
ਹਾਂ।
ਸਰਕਾਰਾਂ ਹੁਣ ਆਉਣ ਵੇਲੇ ਕੁੱਲ ਗੱਲ ਕੁਛ ਹੋਰ ਹੁੰਦੀ ਆ, ਬਾਅਦ ਚੋਂ ਕੁਛ ਹੋਰ ਹੁੰਦੀ ਆ ਨਾ।
ਅੱਛਾ ਚਲੋ, ਤੁਸੀਂ ਪਿੰਡਾਂ ਦੇ ਰਹਿਣ ਵਾਲੇ ਹੋ, ਪਿੰਡਾਂ ਦੀ ਵੱਡੀ ਸਮੱਸਿਆ ਨਸ਼ਾ ਆ ਗਈ, ਖਤਮ ਹੋ ਗਿਆ?
ਥੋੜ੍ਹਾ ਬਹੁਤਾ ਤਾਂ ਹੋਇਆ ਕੰਟਰੋਲ ਅੱਗੇ ਨਾਲੋਂ ਤਾਂ, ਘੱਟ ਆ ਹੁਣ ਥੋੜ੍ਹਾ ਬਹੁਤਾ ਪਿੰਡਾਂ 'ਚ।
ਹੂੰ
ਅਤੇ ਬਾਕੀ ਤੁਹਾਨੂੰ ਪਤਾ ਹੀ, ਚਲੋ ਕਰ ਰਹੇ ਆ ਕੁਛ ਨਾ ਕੁਛ, ਜੇ ਕਰਨਗੇ ਤਾਂ ਅਗਾਂਹ ਵੀ ਆ ਜਾਣਗੇ, ਨਹੀਂ ਫਿਰ ਤੁਹਾਨੂੰ ਪਤਾ ਹੀ ਹੈ।
ਹੂੰ
ਨਹੀਂ ਤਾਂ ਫਿਰ ਇੱਥੇ ਜਿਹੜਾ ਕੁਛ ਤੁਹਾਨੂੰ ਪਤਾ ਹੋ ਹੀ ਜਾਣਾ, ਪਰ ਉੱਥੇ ਤੱਕ ਰਿਜ਼ਲਟ ਨਿਕਲੂਗਾ, ਲੱਗ ਹੀ ਜਾਣਾ ਪਤਾ।
ਜੀ। ਸੋ ਇੱਧਰ ਵੱਡੇ ਵੱਡੇ ਬੈਨਰ ਲੁਧਿਆਣਾ ਪੱਛਮੀ ਦਾ ਹਾਲ ਬਿਆਨ ਕਰਦੇ ਨੇ। ਇੱਕ ਵੀਰ ਜੀ ਖੜੇ ਨੇ, ਜੈਂਟਲਮੈਨ, ਗੱਲਬਾਤ ਕਰਾਂਗੇ।
ਭਾਜੀ ਮੇਰੇ ਕੋਲ ਟਾਈਮ ਲੋਕਲ ਹੀ ਹੈ, ਪਰ ਮੈਂ ਜਾ ਰਿਹਾ ਬਸ।
ਲੋਕਲ ਹੋ ਜੀ? ਬਸ ਇੱਕ ਮਿੰਟ ਹੀ ਲਵਾਂਗੇ ਤੁਹਾਡਾ।
ਹਾਂਜੀ ਹਾਂਜੀ।
ਅਹ ਕੀ ਕਹਿੰਦਾ ਮਾਹੌਲ ਲੁਧਿਆਣਾ ਪੱਛਮੀ ਦਾ?
ਮੈਨੂੰ ਆਈਡੀਆ ਨਹੀਂ ਹੈਗਾ, ਮੈਂ ਤਾਂ ਹੁਣੇ ਦੋ ਦਿਨ ਤਿੰਨ ਪਹਿਲਾਂ ਆਇਆ, ਮੈਂ ਬਾਹਰ ਰਹਿਣਾ।
ਅੱਛਾ, ਪੋਲਿਟਿਕਸ 'ਚ ਰੁਚੀ ਰੱਖਦੇ ਨਹੀਂ?
ਕੋਈ ਆਈਡੀਆ ਨਹੀਂ ਹੈਗਾ ਜੀ।
ਅ, ਵੋਟਾਂ ਪਾਉਣ 'ਚ ਵੀ ਨਹੀਂ ਇੰਟਰਸਟ?
ਕੋਈ ਆਈਡੀਆ ਨਹੀਂ ਜੀ, ਸਿਰਫ ਇੱਕ ਪਤਾ ਸੀਐਮ ਕੌਣ ਹੈ, ਹੋਰ ਕੁਝ ਨਹੀਂ ਪਤਾ।
ਅੱਛਾ, ਕੌਣ ਨੇ?
ਹਾਂਜੀ। ਭਗਵੰਤ ਮਾਨ।
ਅੱਛਾ, ਪਰ ਲੋ- ਬਹੁਤ ਸਾਰੇ ਲੋਕ ਕਹਿੰਦੇ ਆ ਕਿ ਉਹਨਾਂ ਦੇ ਉੱਪਰ ਵੀ ਕੋਈ ਸੁਪਰ ਸੀਐਮ ਆ।
ਕੇਜਰੀਵਾਲ, ਇਹੀ ਹੈ, ਸੁਣਿਆ ਤਾਂ ਇਹੀ ਹੈ।
ਉਹ ਤਾਂ ਸਾਰਾ ਕੁਝ ਜਾਣਦੇ ਹੋ, ਜਾਣ ਕੇ ਨਹੀਂ ਦੱਸਦੇ।
ਇੰਨਾ ਇੰਨਾ ਕੁ ਪਤਾ ਬਸ, ਹੋਰ ਕੁਝ ਨਹੀਂ ਪਤਾ ਭਾਜੀ।
ਠੀਕ ਹੈ, Okay.
ਮੈਂ thank you very much.
ਕੁਝ ਕੁ ਘੰਟੇ ਬਾਕੀ ਨੇ ਲੁਧਿਆਣੇ ਦੇ ਇਸ ਬੈਸਟ ਹਲਕੇ ਲਈ ਉਮੀਦਵਾਰ ਜਾਂ ਇੱਥੋਂ ਦਾ ਕਰਤਾ ਧਰਤਾ ਚੁਣੇ ਜਾਣ ਲਈ, ਪਰ ਲੋਕਾਂ ਦੇ ਵਿੱਚ ਮਾਹੌਲ ਕਿਹੋ ਜਿਹਾ, ਮਾਰਕੀਟ ਦੇ ਵਿੱਚ ਮਾਹੌਲ ਕਿਹੋ ਜਿਹਾ, ਲੋਕ ਫ੍ਰੀ ਹੋ ਕੇ ਲੰਚ ਟਾਈਮ ਖਾਣ ਪੀਣ ਵਰਨ ਕਰਨ ਆਏ ਆ? ਜਰਨਲ ਜੀ ਗੱਲਬਾਤ ਕਰਾਂਗੇ। ਭਾਜੀ ਸਤਿ ਸ਼੍ਰੀ ਅਕਾਲ, ਠੀਕ ਠਾਕ ਹੋ?
ਵਧੀਆ ਜੀ।
ਸਾਜੋ ਸਜਾਵਟ ਦੇ ਪੱਖ ਤੋਂ ਤਾਂ ਬਹੁਤ ਕੁਝ ਨਜ਼ਰ ਆਉਂਦਾ, ਪਰ ਉਂਝ ਲੋਕਾਂ ਦੀ ਮੱਤ ਕੀ ਆ, ਲੋਕ ਕਿਹੋ ਜਿਹਾ ਐਮਐਲਏ ਚਾਹੁੰਦੇ ਆ?
ਜਿਹੜਾ ਭਾਜੀ ਵਧੀਆ ਕੰਮ ਕਰਾਵੇ। ਹੁਣ ਜਿੱਦਾਂ ਦੇ ਪਿੱਛੇ ਰਹੇ ਆ, ਉਹ ਤੇ ਮਤਲਬ ਰਿਵਿਊ ਤੁਹਾਨੂੰ ਵੀ ਪਤਾ ਹੀ ਹੋਏਗਾ। ਬਸ ਇਹੀ ਆ ਵੀ ਕੰਮ ਵਧੀਆ ਹੋਵੇ, ਜਿਹੜੇ ਅਗਲੇ ਪੰਜ ਸਾਲ ਹੈਗੇ ਆ, ਜੋ ਜਨਤਾ ਨੂੰ ਚੀਜ਼ਾਂ ਚਾਹੀਦੀਆਂ ਨੇ ਉਹਨਾਂ ਦੀ ਪੂਰੀਆਂ ਹੋਣ।
ਮੇਨ ਸਮੱਸਿਆ ਕੀ ਆ? ਤੁਸੀਂ ਵੀ ਇੱਥੇ ਵੈਸਟ ਹਲਕੇ 'ਚ ਹੀ ਰਹਿੰਦੇ ਹੋਵੋਗੇ, ਇੱਥੋਂ ਦੀ ਕੀ ਸਮੱਸਿਆ?
ਮੇਨ ਸਮੱਸਿਆ ਭਾਜੀ ਦੇਖੋ, ਜਿਹੜੇ ਮੇਨ ਮਾਰਕੀਟ ਵਾਲੇ ਏਰੀਆ ਨੇ, ਜਿਹੜੇ ਮਤਲਬ ਚੱਲਦੇ ਨੇ, ਉਹਨਾਂ ਵੱਲ ਤਾਂ ਸਰਕਾਰ ਬਹੁਤ ਧਿਆਨ ਦਿੰਦੀ ਆ, ਪਰ ਕੁਛ ਏਰੀਆਜ਼ ਇੱਦਾਂ ਦੇ ਨੇ, ਜਿਵੇਂ ਗਿਆਸਪੁਰਾ ਹੋ ਗਿਆ, ਕੁਛ ਏਰੀਆਜ਼ ਹੋ ਗਏ, ਉਹਨਾਂ ਦੀਆਂ ਰੋਡਾਂ ਬਿਲਕੁਲ ਸਹੀ ਨਹੀਂ ਹੈਗੀਆਂ, ਜਿੱਥੇ ਕਈ ਕਈ ਵਾਰ ਪਾਣੀ ਇੱਥੇ ਇੱਥੇ ਤੱਕ ਖੜ੍ਹ ਜਾਂਦਾ ਹੈ, ਪੁਲਾਂ ਦੇ ਥੱਲੇ, ਢੋਲੇਵਾਲ।
ਹੂੰ ਹੂੰ
ਉਹ ਦੋ ਦਿਨ, ਇੱਕ ਦਿਨ ਮਤਲਬ ਬਹੁਤ ਮੁਸ਼ਕਿਲ ਜਾਂਦਾ ਆ ਜਿਹੜੇ ਆਮ ਲੋਕ ਕੰਮ 'ਤੇ ਜਾਂਦੇ ਨੇ ਉਹਨਾਂ ਲਈ।
ਹੂੰ
ਇਹ ਸਮੱਸਿਆਵਾਂ ਨੇ, ਪਾਣੀ ਖੜ੍ਹਦਾ, ਰੋਡਸ ਦੀ ਸਮੱਸਿਆ, ਬਾਕੀ ਮੈਡੀਕਲ, ਇਹ ਸਭ ਚੀਜ਼ਾਂ 'ਤੇ ਕੰਮ ਹੋਣਾ ਚਾਹੀਦਾ।
ਤੇ ਇੱਕ ਇੱਦਾਂ ਵੀ ਹੈ, ਜਿੱਦਾਂ ਕਰਪਟ ਪੋਲੀਟੀਸ਼ੀਅਨ ਨੂੰ ਖੜਾ ਰਿਹਾ ਵਾਪਸ, ਆਸ਼ੂ ਹੋ ਗਿਆ, ਉਹਨਾਂ 'ਤੇ ਵੀ ਹੈ ਕਿ ਉਹਨਾਂ 'ਤੇ ਨਾ ਇੰਦਾ ਕੀਤਾ ਜਾਵੇ,
ਹੂੰ ਹੂੰ ਹੂੰ
ਜਿੱਦਾਂ ਟਿਕਟ ਵਾਪਸ ਲੈਣੀ ਵਾਪਸ ਲੈ ਲਓ, ਇੱਦਾਂ ਵੀ ਕੁਛ।
ਮਤਲਬ ਆਸ਼ੂ ਦੇ ਉੱਪਰ ਜਿਹੜੇ ਕਰਪਸ਼ਨ ਦੇ ਇਲਜ਼ਾਮ ਹੈਗੇ ਨੇ, ਉਹਨਾਂ ਨੂੰ ਟਿਕਟ ਨਹੀਂ ਦੇਣੀ ਬਣਦੀ।
ਤੇ ਉਹ ਹੁਣ ਕਰਕੇ ਵੀ ਉਹਨੂੰ ਵਾਪਸ ਉਹਨੂੰ ਇਲੈਕਸ਼ਨ 'ਚ ਲੈ ਕੇ ਆ ਰਹੇ ਨੇ।
ਹੁਣ ਤਾਂ ਕੁਝ ਘੰਟੇ ਰਹਿ ਗਏ, ਹੁਣ ਤਾਂ ਟਿਕਟ ਵਾਪਸ ਨਹੀਂ ਲੈ ਸਕਦੇ।
ਉਹੀ ਤਾਂ ਹੈ ਨਾ ਬਾ। ਹਾਂ, ਹੂੰ
ਹਾਂ, ਵੈਸੇ ਕਿਉਂਕਿ ਜਿਸ ਤਰੀਕੇ ਨਾਲ ਪ੍ਰਚਾਰ ਕੀਤਾ ਜਾ ਰਿਹਾ, ਉਹ ਤਾਂ ਕਹਿੰਦੇ ਵੀ ਮੇਰਾ ਪ੍ਰਭਾਵ ਵੀ ਬੜਾ, ਲੋਕ ਮੈਨੂੰ ਚਾਹੁੰਦੇ ਬਹੁਤ ਨੇ।
ਉਹ ਪ੍ਰਭਾਵ ਤਾਂ ਕੱਲ੍ਹ ਤੋਂ ਬਾਅਦ ਪਤਾ ਲੱਗ ਜਾਏਗਾ ਕੀ ਹੈ, ਕੱਲ੍ਹ ਪਤਾ ਲੱਗ ਜਾਏਗਾ।
ਹਾਂ, ਹੋਰ ਕੋਈ ਇਸ਼ੂਜ਼ ਜਿਹੜੇ ਹੈਗੇ ਆ ਤੁਹਾਡੇ ਤੁਸੀਂ ਨੋਟ ਕੀਤੇ ਹੋਣੇ ਆ?
ਨਹੀਂ, ਹੋਰ ਤਾਂ ਕੋਈ ਇਸ਼ੂਜ਼ ਨਹੀਂ।
ਅੱਛਾ, ਗਵਰਨਮੈਂਟ ਦੇ ਕੰਮ ਸਾਢੇ ਤਿੰਨ ਸਾਲ ਭਗਵੰਤ ਮਾਨ ਸਰਕਾਰ ਦੇ ਕੰਮ ਕਿਵੇਂ ਲੱਗੇ?
ਬਸ ਕੁਛ ਨਹੀਂ, ਉਹਨਾਂ ਨੇ ਆਪਣੀਆਂ ਹੀ ਕੀਤੀਆਂ ਜੋ ਕੀਤੀਆਂ।
ਅੱਛਾ, ਉਹਨਾਂ ਨੇ ਵੀ ਨਹੀਂ ਕੰਮ ਕੋਈ ਕੀਤਾ?
ਹਾਂ, ਜਿੱਦਾਂ ਮਜੀਠੀਆ ਨੇ ਦੱਸਿਆ ਸੀ ਉਪਲਬਧੀਆਂ ਗਿਣਾਉਣੀਆਂ ਪੰਦਰਾਂ ਅਗਸਤ ਤੇ ਛੱਬੀ ਜਨਵਰੀ ਦੇ, ਉਹਨਾਂ ਨੇ ਉਹ ਉਪਲਬਧੀਆਂ ਗਿਣਾਈਆਂ ਜਿਹੜੀਆਂ ਵਿਆਹ ਤੋਂ ਬਾਅਦ ਉਹਦਾ ਬੱਚਾ ਆਇਆ, ਉਹ ਉਪਲਬਧੀਆਂ 'ਚ ਗਿਣਾਇਆ ਉਹਨੇ।
ਹਾਂ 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 ਸਹੀ ਹੈ। ਹੂੰ ਇਹ ਵੀ ਬਹੁਤ ਵੱਡੀ ਉਪਲਬਧੀ ਆ।
ਬਸ ਜੀ, ਉਪਲਬਧੀ ਹੈ ਇਹ ਵੀ ਬਹੁਤ ਵੱਡੀ।
ਹਾਂ, ਜਿਸ ਤਰ੍ਹਾਂ ਕਿਉਂਕਿ ਸਾਢੇ ਤਿੰਨ ਸਾਲ ਬੀਤ ਗਏ, ਅਸੀਂ ਵੱਡੇ ਵੱਡੇ ਫਲੈਕਸ ਹੋਰਡਿੰਗਸ ਉਹ ਪੜ੍ਹ ਰਹੇ ਹਾਂ, ਉਹ ਕਹਿੰਦੇ ਵੀ ਇਹਨਾਂ ਦੇ ਉਮੀਦਵਾਰ ਕਹਿ ਰਹੇ ਆਪ ਵਾਲੇ ਵੀ ਅਸੀਂ ਡੇਢ ਸਾਲ ਦੇ ਵਿੱਚ ਵਾਅਦਾ ਕਰਦੇ ਹਾਂ ਰਿਕਾਰਡ ਤੋੜ ਕੰਮ ਕਰਵਾਵਾਂਗੇ।
ਉਹ ਰਿਕਾਰਡ ਤੋੜ, ਇਹੀ ਰਿਕਾਰਡ ਤੋੜ ਰਿਹਾ ਹੈ ਬਾ। ਹੋਰ ਅੱਜ ਰਿਕੋ ਹੁਣ ਰਿਕਾਰਡ ਤੋੜਤਾ, ਇੱਕ ਬੱਚਾ ਹੋ ਗਿਆ, ਹੁਣ ਰਿਕਾਰਡ ਤੋੜ ਹੋਰ ਬੱਚੇ ਕਰ ਦੇਗਾ, ਬਸ ਉਹੀ।
ਇੱਕ ਇਹਨਾਂ ਦੀਆਂ ਮਤਲਬ ਵੀਡੀਓਜ਼ ਬੜੀਆਂ ਆ ਰਹੀਆਂ ਨੇ, ਉਹ ਬੜੀ ਚਰਚਾ ਦੇ ਵਿੱਚ ਆ। ਰਾਤ ਵੀ ਕੁਝ ਜਿਹੜੇ ਹੈਗੇ ਆ ਲੀਡਰ ਦੀ ਵੀਡੀਓ ਦੇ ਸਕਰੀਨਸ਼ਾਟ ਵਾਇਰਲ ਹੋਏ ਆ, ਇਹ ਵੀ
ਬਿਲਕੁਲ। ਉਹ ਉਹਨਾਂ ਦੀ ਆਪਸੀ ਦੇਖੋ ਕਿੱਦਾਂ ਆਪ ਵਾਇਰਲ ਕਰਾਉਂਦੇ ਆ ਕਿ ਕਿੱਦਾਂ ਕਰਦੇ ਆ, ਉਹਨਾਂ 'ਤੇ ਹੈ ਉਹ।
ਸਰਕਾਰ ਦੇ ਕੰਮ ਕਿਵੇਂ ਲੱਗੇ?
ਇਸ ਸਾਲ ਠੀਕ ਨੇ ਭਾਜੀ ਕੰਮ, ਮੈਂ ਕਵਾਂ, ਬਾਕੀ ਤੁਸੀਂ ਇਹਨਾਂ ਤੋਂ ਪੁੱਛੋ, ਇਹਨਾਂ ਨੂੰ ਜ਼ਿਆਦਾ ਹੈ ਐਕਸਪੀਰੀਅੰਸ।
ਹੂੰ ਅੱਛਾ, ਇਹ ਕਹਿੰਦੇ ਸਾਨੂੰ ਬਹੁਤਾ ਪਤਾ ਨਹੀਂ, ਪਹਿਲਾਂ ਚੁੱਪ ਕਰ ਗਏ ਸੀ
ਨਹੀਂ, ਬਹੁਤਾ ਇੰਨਾ ਪਤਾ ਨਹੀਂਗਾ ਕਿਉਂਕਿ ਆਪਣਾ ਵੈਸਟ ਵੱਲ ਮੈਂ ਹੈਗਾ ਵੀ ਨਹੀਂ।
ਜੀ।
ਵੈਸਟ ਆਪਣੇ ਹੈਗੇ ਵੀ ਨਹੀਂ ਇਲੈਕਸ਼ਨ।
Thank you ਭਾਜੀ। ਹਾਂਜੀ, ਠੀਕ ਠਾਕ ਹੋ ਜੀ?
हाँ जी, हाँ जी, सरकार के बारे में कुछ नहीं कहना चाहते सरकारी बंदे हैं।
ਕਿਉਂ?
नहीं जी भाई।
ਕਹਿਣਾ ਚਾਹੀਦਾ।
सरकारी बंदे हैं जी।
ਅੱਛਾ, ਸਰਕਾਰੀ ਬੰਦੇ ਹੋ, ਫਿਰ ਤਾਂ ਸਗੋਂ ਸਰਕਾਰ ਬਾਰੇ ਕਹਿਣਾ ਚਾਹੀਦਾ।
नहीं जी, ठीक है जी।
ਚਲੋ, ਕੁਛ ਮਜਬੂਰੀ ਹੁੰਦੀ ਆ। ਖਾਲਸਾ ਜੀ, ਸਤਿ ਸ਼੍ਰੀ ਅਕਾਲ ਭਾਜੀ, ਠੀਕ ਠਾਕ ਹੋ ਜੀ?
ਸ਼੍ਰੀ ਅਕਾਲ ਮਹਾਰਾਜ, ਬਾ ਕਿਰਪਾ ਪੂਰੀ ਜੀ।
ਸਰਕਾਰ ਦੇ ਕੰਮ ਲੱਗ ਕਿਵੇਂ ਲੱਗੇ ਹੁਣ ਤੱਕ?
ਬਿਜਲੀ ਦੇ ਬਿੱਲ ਵਾਸਤੇ ਹੀ ਆ ਵੈਸੇ ਤਾਂ, ਬਾਕੀ ਹੋਰ ਤਾਂ ਹੈ ਨਹੀਂ ਇਹਨਾਂ ਦੇ ਕੋਈ ਕੰਮ ਇੰਨੇ।
ਹੂੰ ਮਤਲਬ ਬਾਕੀ ਕੰਮ ਕੋਈ ਨਹੀਂ ਚੰਗੇ ਲੱਗੇ?
ਨਾ ਜੀ ਨਾ, ਕੋਈ ਕੰਮ ਹੈ ਹੀ ਨਹੀਂ ਇਹਨਾਂ ਦਾ। ਤੁਸੀਂ ਹੁਣ ਦੇਖਿਆ ਹੀ ਹੋਣਾ, ਠੇਕੇ ਦੇ ਬਿਲਕੁਲ ਦਾਰੂ ਲੈ ਰਿਹਾ ਹੀ ਬੰਦਾ, ਦੇਖਿਆ ਹੀ ਸੀ ਨਾ ਤੁਸੀਂ।
ਹੂੰ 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 ਹੂੰ
ਇਹਨਾਂ ਦੇ ਕੱਲ੍ਹ ਇਲੈਕਸ਼ਨ, ਅੱਜ ਦਾਰੂ ਲੈ ਰਿਹਾ ਬੰਦਾ। ਇਹਨਾਂ ਨੇ ਠੇਕੇ ਬੰਦ ਹੀ ਕਿਉਂ ਕੀਤੇ ਜੇ ਤੁਸੀਂ ਦਾਰੂ ਵੇਚਣੀ ਹੋਈ ਆ?
ਹੂੰ
ਸ਼ਰੇਆਮ ਬੰਦਾ ਬਾਰੀ 'ਚੋਂ ਝਾਕ ਕੇ ਦਾਰੂ ਲੈ ਰਿਹਾ, ਨਾਲੇ ਵੇਚਣ ਵਾਲੇ ਨੂੰ ਵੀ ਅੰਦਰ ਅੰਦਰ ਤਾਂ ਹੋਣਾ ਹੀ ਨਹੀਂ ਚਾਹੀਦਾ ਉਹ ਅੱਜ ਦਾ ਦਿਨ ਤਾਂ।
ਹੂੰ ਹੂੰ ਪੂਰੀ ਤਰ੍ਹਾਂ ਲੌਕ ਹੋਣੇ ਚਾਹੀਦੇ ਆ।
ਦੋ ਤਿੰਨ ਚੋਣ ਜਾਬਤਾ ਲੱਗਿਆ, ਚੋਣ ਜਾਬਤਾ ਲੱਗਿਆ ਹੋਇਆ, ਚੋਣ ਜਾਬਤਾ ਦੇ ਅੰਦਰ ਇਹ ਚੋਣ ਵੇਚ ਰਹੇ ਨੇ ਦਾਰੂ।
ਹੂੰ ਹੂੰ ਹੂੰ
ਬਹੁਤ ਗਲਤ ਗੱਲ ਹੈ ਜੀ ਇਹ ਤਾਂ। ਸਰਕਾਰਾਂ ਨੂੰ ਆਪ ਚਾਹੀਦਾ। ਕੋਲੇ ਥਾਣਾ, ਤੁਸੀਂ ਇਹ ਦੇਖੋ, ਕੋਲੇ ਥਾਣਾ, ਐਸ ਐਚ ਓ ਵੀ ਬੈਠਦਾ ਇੱਥੇ।
ਹੂੰ ਹੂੰ
ਹੋਰ ਦੱਸੋ, ਇਦੋਂ ਵੱਡਾ ਕੀ ਗੱਲ ਕਹਿ ਸਕਦਾ ਬੰਦੇ ਨੂੰ?
ਪਰ ਸਰਕਾਰ ਤਾਂ ਵਾਅਦੇ ਕਰਦੀ ਹੈ ਕਿ ਅਸੀਂ ਨਸ਼ਾ ਪੂਰੀ ਤਰ੍ਹਾਂ ਖਤਮ ਕਰਤਾ।
ਨਸ਼ਾ ਦੱਸੋ ਕਿੱਥੋਂ ਲੈਣਾ, ਮੈਂ ਦਵਾ ਦਿੰਦਾ।
ਹੂੰ
ਦੱਸੋ, ਇਹ ਸਰਕਾਰ ਕਹਿ ਰਹੀ ਆ, ਮੈਂ ਕਹਿੰਦਾ ਸ਼ਰੇਆਮ ਨਸ਼ਾ ਵਿਕਦਾ, ਕਿੱਥੋਂ ਨਹੀਂ ਮਿਲਦਾ ਨਸ਼ਾ?
ਹੂੰ
ਇਹੋ ਜਿਹੇ ਲੁਧਿਆਣੇ ਦੇ ਵਿੱਚ, ਪਹਿਲਾਂ ਲੁਧਿਆਣੇ 'ਚ ਹੀ ਖਤਮ ਕਰ ਲੈਣਾ, ਪੰਜਾਬ ਤਾਂ ਬਹੁਤ ਵੱਡੀ ਗੱਲ ਆ।
ਹੂੰ
ਇਕੱਲੇ ਪੰਜਾਬ ਲੁਧਿਆਣੇ 'ਚ ਖਤਮ ਕਰ ਲੈਣਾ, ਪੰਜਾਬ ਤਾਂ ਬਹੁਤ ਵੱਡੀ ਗੱਲ ਹੈ ਇਹਨਾਂ ਵਾਸਤੇ।
ਸਹੀ ਹੈ, ਕਿਉਂਕਿ ਇਕੱਤੀ ਮਈ ਤੱਕ ਦੀ ਡੈਡਲਾਈਨ ਦਿੱਤੀ ਸੀ ਸਰਕਾਰ ਨੇ ਵੀ, ਪੁਲਿਸ ਡਿਪਾਰਟਮੈਂਟ ਦੇ ਸੀਨੀਅਰ ਅਧਿਕਾਰੀਆਂ ਨੇ ਵੀ। ਉਦੋਂ ਬਾਅਦ ਵੀ ਬਹੁਤ ਸਾਰੇ ਕੇਸ ਸਾਨੂੰ ਸੋਸ਼ਲ ਮੀਡੀਆ ਤੇ ਸਾਹਮਣੇ ਦੇਖਣ ਨੂੰ ਮਿਲੇ ਆ ਵੀ ਪੂਰੀ ਤਰ੍ਹਾਂ ਹਲੇ ਬੰਦ ਨਹੀਂ ਹੋਇਆ।
ਨਹੀਂ ਹੋਇਆ ਜੀ, ਹੋਇਆ ਹੀ ਨਹੀਂ। ਮੈਂ ਕਹਿੰਦਾ ਜੀ ਕਸਮ ਖਾ ਕੇ ਕਹਿ ਦਿੰਦੇ ਆ, ਆ ਗੁਰੂ ਗ੍ਰੰਥ ਸਾਹਿਬ ਵਾਲੇ ਬੰਦੇ ਆ, ਨਸ਼ਾ ਬੰਦ ਹੋ ਹੀ ਨਹੀਂ ਸਕਦਾ ਸਰਕਾਰ ਤੋਂ।
ਹੂੰ
ਇਹ ਆਪ ਤਾਂ ਨਸ਼ਾ ਵਿਕਾਉਂਦੇ ਆ, ਸ਼ਰੇਆਮ ਚੱਲਦਾ ਨਸ਼ਾ, ਕਿੱਥੇ ਨਹੀਂ ਹੈਗਾ ਨਸ਼ਾ ਦਿਖਾਓ ਮੈਨੂੰ।
ਹੂੰ ਹੂੰ
ਆਪ ਏਰੀਆ ਕਿੰਨਾ ਤਕੜਾ ਏਰੀਆ, ਪੋਸ਼ ਏਰੀਆ ਇਹ।
ਪੋਸ਼ ਏਰੀਆ।
ਮੈਂ ਕਹਿੰਦਾ ਮੈਨੂੰ ਵੀ ਅਰੋੜਾ ਸਾਹਿਬ ਦਾ ਫੋਨ ਆਇਆ, ਮੰਨ ਲਓ ਇਹ ਜਿਹੜੀ ਮੈਂ ਇਸ ਏਰੀਆ ਦਾ ਹੈ ਵੀ ਨਹੀਂ, ਫਿਰ ਵੀ ਇਸ ਲੁਧਿਆਣੇ ਦੇ ਵਿੱਚ ਇਸ ਏਰੀਆ ਦਾ ਕਾਲ ਆਉਂਦੀ ਹੈ।
ਹੂੰ
ਇਲੈਕਸ਼ਨ ਲੁਧਿਆਣੇ ਦੇ ਵੀ ਨਹੀਂ ਹੈਗੇ, ਇਹ ਸਿਰਫ ਬੀ ਆਰ ਐਸ ਨਗਰ ਦੇ ਆ, ਸਿਰਫ ਬੀ ਆਰ ਐਸ ਨਗਰ ਦੇ ਆ।
ਵੈਸਟ ਵੈਸਟ ਦੇ ਆ। ਹੂੰ
ਉੱਧਰ ਕਿੱਥੇ ਜਾ ਕੇ ਪਿੰਡਾਂ ਦੇ ਵਿੱਚ ਇਹਨਾਂ ਨੂੰ ਫੋਨ ਆਉਂਦਾ, ਇਹਨਾਂ ਨੂੰ ਇਹੀ ਨਹੀਂ ਪਤਾ ਕਿ ਵੀ ਫੋਨ ਕਿਹਨੂੰ ਕਰਨਾ ਕਿਹਨੂੰ ਨਹੀਂ ਕਰਨਾ।
ਹੂੰ ਕੀ ਕਹਿੰਦੇ ਫੋਨ ਕਰਕੇ?
ਕਿ ਵੀ ਸਾਨੂੰ ਵੋਟ ਪਾਓ, ਸਾਡੀ ਵੋਟ ਹੀ ਨਹੀਂ ਹੈਗੀ ਇੱਧਰ ਦੀ, ਸਾਨੂੰ ਵੋਟ ਪਾਓ, ਕਿੱਥੇ ਲਿਖਿਆ ਹੋਇਆ ਇਹ ਦੇਖ ਲਓ।
ਹਾਂ, ਸਹੀ ਹੈ। ਹੂੰ
ਉਹ ਮੇਰੇ ਨਾਲ ਇੱਕ ਵਿਚਾਰਾ ਪ੍ਰਵਾਸੀ ਬੈਠਾ ਨਾਲ, ਉਹ ਕਹਿੰਦਾ ਇੱਕ ਭਾਜੀ ਮੈਨੂੰ ਵੀ ਫੋਨ ਆ ਗਿਆ।
ਹਾਂ
ਮੈਂ ਕਿਹਾ ਤੂੰ ਕਿੱਥੇ ਦਾ? ਕਹਿੰਦਾ ਮੈਂ ਉੱਧਰਲੇ ਪਾਸੇ ਦਾ, ਹੁਣ ਨਾਮ ਨਹੀਂ ਦੱਸ ਸਕਦੇ, ਉਹ ਅਲੱਗ ਅਲੱਗ ਪਿੰਡ ਦਾ।
ਹਾਂ ਬਿਲਕੁਲ। ਹੂੰ
ਮੈਂ ਕਿਹਾ ਭਰਾਵਾ ਤੇਰੀ ਵੋਟ ਤਾਂ ਹੋਣੀ ਹੈ ਇੱਧਰ ਦੀ। ਕਹਿੰਦਾ ਮੇਰੀ ਤਾਂ ਵੋਟ ਹੀ ਨਹੀਂ ਬਣੀ।
ਹੂੰ ਹੂੰ।
ਇਹ ਹਾਲ ਹੈ ਜੀ, ਇਹਨਾਂ ਨੂੰ ਪਤਾ ਹੀ ਨਹੀਂ।
ਸਰਕਾਰਾਂ ਨੂੰ ਅਰੋੜਾ ਜੀ ਦਾ ਅਮ, ਇੱਥੇ ਦਾ ਮਸੀਦਾ ਜ਼ਰੂਰ ਬਣ ਸਕਦਾ, ਇੰਨਾ ਕੁ ਪਤਾ, ਆਸ਼ੂ ਜੀ ਦਾ ਨਹੀਂ ਹੋ ਸਕਦਾ।
ਹੂੰ
ਇੰਨਾ ਅਰੋੜਾ ਜੀ ਦਾ ਲੱਗਦਾ ਵਾ, ਪਰ ਸਰਕਾਰ ਇੰਨਾ ਵਧੀਆ ਕੰਮ ਨਹੀਂ ਕਰ ਰਹੀ।
ਹੂੰ
ਆਸ਼ੂ ਜੀ ਦਾ, ਅਰੋੜਾ ਜੀ ਦਾ ਤਾਂ ਆਪਾਂ ਨੂੰ ਪਤਾ ਹੀ ਨਹੀਂ, ਕਿਉਂਕਿ ਸਾਡੇ ਟਾਈਮ 'ਚ ਤਾਂ ਇਹ ਹੁੰਦੇ ਨਹੀਂ ਸੀ, ਜਿਸ ਹਿਸਾਬ ਨਾਲ ਸਾਡੇ ਹਾਲਾਤ ਸੀਗੇ, ਕਿਉਂਕਿ ਸਾਹਮਣੇ ਸਾਹਮਣੇ ਤਾਂ ਨਹੀਂ ਹੁੰਦੇ ਸੀਗੇ।
ਹੂੰ ਹੂੰ ਹੂੰ
ਬਾਕੀ ਹੁਣ ਆਉਣ ਵਾਲਾ ਟਾਈਮ ਦੱਸੂਗਾ ਇਹ ਚੀਜ਼ ਆ।
ਹੂੰ ਧੰਨਵਾਦ ਜੀ। ਸਾ ਸੋ ਲੁਧਿਆਣਾ ਪੱਛਮੀ ਦੇ ਵਿੱਚ ਆ, ਲੁਧਿਆਣਾ ਪੱਛਮੀ ਦੇ ਵਿੱਚ ਲੋਕਾਂ ਦਾ ਓਪੀਨੀਅਨ ਕੀ ਆ, ਲੋਕ ਸਰਕਾਰ ਦੇ ਕੰਮਾਂ ਤੋਂ ਕਿੰਨਾ ਕੁ ਖੁਸ਼ ਨੇ, ਕਿਹੜਾ ਉਮੀਦਵਾਰ ਉਹਨਾਂ ਨੂੰ ਵਜ਼ਨਦਾਰ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਡੀ ਗੱਲ ਸੁਣੇਗਾ, ਸਾਡੇ ਹਲਕੇ ਦੇ ਕੰਮ ਹੋਣਗੇ। ਉਹਨਾਂ ਨੇ ਆਪੋ ਆਪਣੀਆਂ ਸਮੱਸਿਆਵਾਂ, ਆਪੋ ਆਪਣੇ ਕੰਮ ਗਿਣਾਏ। ਸੋ ਅੱਗੇ ਵੀ ਚੱਲਦੇ ਹਾਂ ਹੋਰ ਲੋਕਾਂ ਕੋਲ, ਉਹਨਾਂ ਦਾ ਕੀ ਵਿਚਾਰ ਹੈ।